ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਿਵਲ ਹਸਪਤਾਲ 'ਚ ਪਹੁੰਚੇ ਆ। ਜਦੋਂ ਅਸੀਂ ਅੱਜ ਸਵੇਰੇ ਉੱਠੇ ਆ, ਵੀਡੀਓ ਦੇਖੀ, ਮੇਰੇ ਬਹੁਤ ਹੀ ਸਤਿਕਾਰਯੋਗ ਅਜ਼ੀਜ਼ ਡਾਕਟਰ ਅਜੇ ਮੱਲ, ਇੱਕ ਸਮਾਜ ਦਾ, ਕੌਮ ਦਾ ਯੋਧਾ, ਜਿਸ 'ਤੇ ਜਾਨਲੇਵਾ ਹਮਲਾ ਕੀਤਾ ਗਿਆ। ਉਹਨਾਂ ਨੇ ਇੰਨੀ ਕੁ ਘਿਨਾਉਣੀ ਹਰਕਤ ਕੀਤੀ ਆ ਕਿ ਜਿੰਨੀ ਵੀ ਇਸ ਗੱਲ ਦੀ ਨਿਖੇਧੀ ਕੀਤੀ ਜਾਵੇ ਘੱਟ ਆ। ਔਰ ਉਹਨਾਂ ਨੇ ਇੰਨੇ ਜਾਣੀ ਟੱਕ ਲਾ ਦਿੱਤੇ ਆ, ਇਹ ਬੰਦਾ ਇਸ ਲਾਇਕ ਨਹੀਂ ਸੀਗਾ, ਇਹ ਬੰਦਾ ਇਸ ਲਾਇਕ ਨਹੀਂ ਸੀਗਾ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਮਾੜੇ ਇਰਾਦੇ ਨਾਲ ਇਹਦੇ ਘਰ ਆਏ ਆ ਚੱਲ ਕੇ, ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਕਿ ਜੋ ਮੱਲ ਪੂਰੀ ਦੁਨੀਆ ਦੇ ਵਿੱਚ ਇੱਕ ਸ਼ਖਸੀਅਤ ਆ, ਸਾਰਿਆਂ ਨੂੰ ਇਹ ਪਤਾ ਲੱਗ ਸਕੇ ਕਿ ਕਾਨੂੰਨ ਸਾਡੇ ਦੇਸ਼ ਦਾ ਜਿੰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਅਸੀਂ ਹੁਸ਼ਿਆਰਪੁਰ ਆਏ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ, ਮਾਨਯੋਗ ਸਾਡੇ ਡਾਕਟਰ ਅਜੇ ਮੱਲ ਜੀ, ਅਖਿਲ ਭਾਰਤੀ ਧਰਮ ਸੰਗਠਨ ਦੇ ਸਲਾਹਕਾਰ ਅਤੇ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਮੁੱਖ ਬੁਲਾਰੇ, ਕੁਝ ਸ਼ਰਾਰਤੀ ਅਨਸਰਾਂ ਨੇ ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਘਰ ਆਣ ਕੇ ਉਹਨਾਂ ਨੇ ਹਮਲਾ ਕੀਤਾ ਹੈ ਔਰ ਅਸੀਂ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਫੜਿਆ ਜਾਵੇ, ਤਾਂ ਕਿ ਜਿਹੜੇ ਦੂਜੇ ਲੋਕ ਆ, ਉਹ ਵੀ ਆਪ ਤੇ ਵਿਸ਼ਵਾਸ ਕਰ ਸਕਣ ਔਰ ਜਲਦੀ ਤੋਂ ਜਲਦੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।